ਮੈਨੂੰ ਪਹਿਲਾਂ ਭੁੱਖ ਬਹੁਤ ਲੱਗੀ, ਆਪਾਂ ਕੋਈ ਖਾਈਏ। ਮੈਂ ਨਾ ਬੱਸ ਦੇ ਚੱਕਰ 'ਚ ਲੇਟ ਹੋ ਗਿਆ। ਕੋਈ ਬੁਲਾਉਣੀ ਆਪਾਂ। ਤੂੰ ਦੰਦ ਨਾ ਕੱਢ, ਮੇਰਾ ਹਾਸਾ ਨਾ ਕੱਢ। ਦੇਖੋ ਆਪਣੇ ਆਪ ਖੁੱਲਣਗੇ ਆਵੇ। ਆ ਇਹੀ ਸ਼ੀਸ਼ੇ ਸਾਡੇ ਪਿੰਡ ਹੁੰਦੇ ਤੇ ਲੋਕਾਂ ਨੇ ਮੱਥੇ ਟੇਕ ਟੇਕ ਕਮਲੇ ਹੋ ਜਾਣਾ ਹੈਗਾ। ਇਹ ਹੈ ਸਾਡੀ, ਦੇਖ ਸਕਦੇ ਪੂਰਾ ਬਠਿੰਡਾ ਦੀਂਹਦਾ ਇੱਥੋਂ, ਉਹ ਦੇਖੋ। ਤਾਂ ਹਾਂਜੀ ਦੋਸਤੋ, ਤੁਹਾਨੂੰ ਕਿੱਦਾਂ ਲੱਗਾ ਇਹ ਕਿਲ੍ਹਾ ਹਨਾ? ਤੇ ਮੈਨੂੰ ਇਹਦੇ ਇਤਿਹਾਸ ਬਾਰੇ ਤਾਂ ਨਹੀਂ ਪਤਾ ਕਿਉਂਕਿ ਮੈਂ ਫਸਟ ਟਾਈਮ ਆਇਆ। ਜੇ ਤੁਹਾਨੂੰ ਇਸ ਬਾਰੇ ਪਤਾ ਤਾਂ ਜ਼ਰੂਰ ਮੈਨੂੰ ਦੱਸਿਓ ਨਾ ਕਮੈਂਟ ਕਰਕੇ। ਤਾਂ ਹਾਂਜੀ ਦੋਸਤੋ, ਕੀ ਹਾਲ ਚਾਲ, ਠੀਕ ਠਾਕ ਹੋ? ਉਮੀਦ ਕਰਦਾ ਤੁਸੀਂ ਸਭ ਠੀਕ ਹੋਵੋਗੇ। ਤੇ ਅੱਜ ਦੇ ਫਿਰ ਵਲੌਗ 'ਚ ਤੁਹਾਡਾ ਸਵਾਗਤ ਹੈ। ਤੇ ਅੱਜ ਦਾ ਵਲੌਗ ਬਹੁਤ ਜ਼ਬਰਦਸਤ ਹੋਣ ਵਾਲਾ। ਤੇ ਗੈਸ ਕਰਿਓ ਕਿੱਥੇ ਜਾ ਰਹੇ ਹਾਂ। ਤੇ ਉਹ ਫੁੱਲ ਵਾਚ ਤੁਸੀਂ ਕਰਿਓਗੇ ਵਲੌਗ ਨੂੰ, ਤੁਹਾਨੂੰ ਪਤਾ ਲੱਗ ਹੀ ਜਾਊਗਾ ਨਾ ਕੀ ਹੋਇਆ ਕੀ ਨਹੀਂ। ਤੇ ਜਿਹੜੇ ਕੰਮ ਵੀ ਮੈਂ ਜਾ ਰਿਹਾ, ਅਰਦਾਸ ਕਰਿਓ ਤੇ ਮੇਰਾ ਵਧੀਆ ਵਧੀਆ ਕੰਮ ਬਣੇ। ਤੇ ਬਾਕੀ ਤੁਹਾਨੂੰ ਪੂਰਾ ਵਲੌਗ ਦੇਖ ਕੇ ਸਭ ਪਤਾ ਲੱਗ ਹੀ ਜਾਊਗਾ ਨਾ। ਤੇ ਆਪਾਂ ਬੱਸ ਦੀ ਵੇਟ ਕਰ ਰਹੇ ਹਾਂ, ਬੱਸ ਅਜੇ ਆਈ ਨਹੀਂ ਹੈਗੀ। ਤੇ ਅੱਜ ਦਾ ਸਫ਼ਰ ਆਪਣਾ ਫੇਰ ਬੱਸ 'ਚ ਆ, ਕਿਉਂਕਿ ਜੋ ਵੀ ਬੱਸ 'ਚ ਹੋਇਆ ਆਪਾਂ ਤੁਹਾਨੂੰ ਦੱਸਾਂਗੇ, ਦਿਖਾਉਂਦੇ ਰਵਾਂਗੇ ਕੀ ਚੱਲ ਰਿਹਾ ਕੀ ਨਹੀਂ। ਪੂਰਾ ਵਲੌਗ ਨੂੰ ਵਾਚ ਕਰਿਓ ਘਰ ਤੋਂ ਜਾਣ ਤੱਕ ਉੱਥੇ ਤੇ ਉੱਥੋਂ ਵਾਪਸ ਆਉਣ ਤੱਕ ਸਾਰਾ ਵਲੌਗ ਤੁਹਾਡੇ ਨਾਲ ਸ਼ੇਅਰ ਕਰਾਂਗੇ। ਸਾਰੀਆਂ ਵੀਡੀਓ ਸਭ ਗੱਲਾਂ ਤੁਹਾਡੇ ਨਾਲ ਸ਼ੇਅਰ ਕਰਦੇ ਰਵਾਂਗੇ। ਚਲੋ ਹੁਣ ਫੁੱਲ ਵਾਚ ਕਰ ਦਿਓ। ਹਾਂਜੀ ਦੋਸਤੋ, ਬੱਸ ਆਪਣੀ ਆ ਚੁੱਕੀ ਹੈ। ਹੈਂ, ਲੱਲੀ ਵਿੱਚ ਅੰਦਰ ਬੈਠਾ, ਉਹ ਚਾਹ ਪੀ ਰਿਹਾ ਪਹਿਲੇ ਟਾਈਮ ਤੇ। ਤੇ ਚੱਲ ਬਈ। ਹਾਂ, ਕਿਵੇਂ ਜੋ ਭਰਾ, ਠੀਕ ਆ? ਦੇਖੋ ਅੰਕਲ, ਹੋਰ ਕਹਿਣ ਦਿੱਤਾ ਕੀ ਬਣ ਰਹੇ, ਕਿੱਥੇ ਜਾ ਰਿਹਾ ਹੈ? ਹਾਂਜੀ ਦੋਸਤੋ, ਅੱਜ ਤੁਹਾਨੂੰ ਸਪੈਸ਼ਲ ਪਰਸਨ ਨਾਲ ਮਿਲਾਉਣਾ ਇੱਕ ਨਾ ਹਨਾ। ਤੇ ਹੁਣ ਆਪਾਂ ਨੂੰ ਅੱਗੇ ਮਿਲਦਾ ਪਰਸਨ, ਉਹਦੇ ਨਾਲ ਤੁਹਾਨੂੰ ਮੁਲਾਕਾਤ ਕਰਾਉਣਾ, ਤੁਹਾਨੂੰ ਦਿਖਾਉਣਾ। ਤੁਸੀਂ ਪਹਿਲਾਂ ਨਹੀਂ ਦੇਖਿਆ, ਸ਼ਾਇਦ ਦੇਖਿਆ ਹੋਵੇ, ਮੇਰੇ ਨਾਲ ਐਡ ਹੋਵੇ, ਪਰ ਤੁਹਾਨੂੰ ਅੱਜ ਫੇਸ ਟੂ ਫੇਸ ਦਿਖਾਉਣੇ ਆ। ਓ ਇਹ ਤੁਹਾਨੂੰ ਮੈਡਮ ਨਾਲ ਮਿਲਾਉਣੇ ਆਪਾਂ। ਇਹ ਉੱਧਰ ਦੇਖ ਆਵੇ, ਤੁਹਾਨੂੰ ਅੱਜ ਮੈਡਮ ਨਾਲ ਮਿਲਾਉਣੇ ਆਪਾਂ। ਦੇਖਿਓ, ਇਹ ਆਓ, ਇਹ ਆ ਸਾਡੀ। ਤਾਂ ਹਾਂਜੀ ਦੋਸਤ, ਤੁਹਾਨੂੰ ਮਿਲਾਉਣੇ ਅੱਜ ਮਨਿੰਦਰ ਨਾਲ, ਠੀਕ ਆ। ਮਤਲਬ ਇਹ ਦੋਸਤ ਆ। ਮੈਨੂੰ ਪਹਿਲਾਂ ਭੁੱਖ ਬਹੁਤ ਲੱਗੀ, ਆਪਾਂ ਕੋਈ ਖਾਈਏ। ਮੈਂ ਨਾ ਬੱਸ ਦੇ ਚੱਕਰ 'ਚ ਲੇਟ ਹੋ ਗਿਆ, ਕੋਈ ਖਾ ਕੇ ਵੀ ਨਹੀਂ ਆਇਆ, ਠੀਕ ਹੈ। ਤੇ ਅਸੀਂ ਚੱਲੇ ਆ ਬਠਿੰਡੇ, ਤੇ ਬਾਕੀ ਦਾ ਤੁਸੀਂ ਵਲੌਗ ਤੁਹਾਨੂੰ ਦਿਖਾਵਾਂਗੇ ਆਪਾਂ। ਤੁਸੀਂ ਦੇਖ ਲਿਓ ਵਲੌਗ 'ਚ, ਤੁਹਾਨੂੰ ਸਾਰਾ ਪਤਾ ਲੱਗ ਜਾਊਗਾ ਨਾ। ਤੇ ਕਿੱਧਰੋਂ ਚੱਲੇ ਬੱਸ? ਤੇ
ਭਲਾਈਆਂ ਨਹੀਂ ਕਰਦੇ।
ਕੱਲਾ ਪਿੰਡ ਆ ਜਿਹੜਾ, ਕੱਲਾ ਪਿੰਡ ਆ ਵੇ। ਜੀ ਦੋਸਤੋ, ਆਪਾਂ ਫਾਈਨਲੀ ਬੈਠ ਚੁੱਕੇ ਹਾਂ ਬੱਸ 'ਚ। ਹਾਂਜੀ ਦੋਸਤੋ, ਭੁੱਖ ਲੱਗੀ ਸੀ ਤੇ ਆਪਾਂ ਖਾ ਰਹੇ ਹਾਂ ਬ੍ਰੈਡ। ਹਾਂਜੀ ਦੋਸਤੋ, ਫਾਈਨਲੀ ਆਪਾਂ ਪਹੁੰਚ ਚੁੱਕੇ ਹਾਂ ਪਿੰਡ ਬਠਿੰਡੇ, ਸੌਰੀ ਗਲਤੀ ਹੋ ਗਈ, ਸ਼ਹਿਰ ਬਠਿੰਡੇ। ਕਿਉਂਕਿ ਆਪਾਂ ਉਧਰਲੀ ਸਾਈਡ ਨਹੀਂ ਗਏ, ਉਧਰ ਜ਼ਿਆਦਾ ਭੀੜ ਆ। ਚੱਲ ਯਾਰ ਤੂੰ।
ਪਹੁੰਚ ਚੁੱਕੇ ਆ ਬਠਿੰਡੇ। ਤੁਹਾਨੂੰ ਸੋਰੀ, ਤੁਹਾਨੂੰ ਇੰਟਰੋਡਕਸ਼ਨ ਕਰਾਉਣਾ ਭੁੱਲ ਗਏ। ਇਹ ਆ ਮਨਿੰਦਰ, ਇਹ ਲੱਗੀ ਆ ਹਸਪੀਟਲ 'ਚ। ਕਿਹੜੇ ਹਸਪੀਟਲ? ਕਿਹੜੇ? ਪ੍ਰੈਗਮਾ ਹਸਪੀਟਲ 'ਚ ਹਨਾ ਜੌਬ ਕਰਦੀ ਆ। ਤੇ ਆਪਾਂ ਵੀ ਉੱਥੇ ਇੰਟਰਵਿਊ ਜਾ ਰਹੇ ਆ ਤੇ ਇੰਟਰਵਿਊ ਦੇਣ ਜਾਣਾ ਸੀਗਾ, ਤੇ ਕਿਉਂਕਿ ਆਪਾਂ ਤੁਹਾਨੂੰ ਦੱਸਿਆ ਨਹੀਂ ਪਹਿਲਾਂ ਹਨਾ। ਤੇ ਹੁਣ ਆਪਾਂ ਪਹੁੰਚ ਗਏ ਸ਼ਹਿਰ। ਹੁਣ ਆਪਾਂ ਇੱਥੋਂ ਲਵਾਂਗੇ ਆਟੋ, ਆਟੋ ਲੈ ਕੇ ਜਾਂਦੇ ਆ ਹਸਪੀਟਲ, ਉੱਥੇ ਆਪਾਂ ਇੰਟਰਵਿਊ ਆ ਤੇ ਦੇਖਦੇ ਆ, ਵਾਹਿਗੁਰੂ ਮਿਹਰ ਕਰੇ, ਵਧੀਆ ਵਧੀਆ ਇੰਟਰਵਿਊ ਹੋਵੇ ਤੇ ਮੈਂ ਸਿਲੈਕਟ ਹੋ ਜਾਂ। ਤੇ ਬਾਕੀ ਤੁਹਾਨੂੰ ਦਿਖਾਉਣੇ ਆਪਾਂ ਆਟੋ ਲੈਣੇ। ਕਿੱਧਰੋਂ ਲੈਣਾ? ਚਲੋ। ਸ਼ਹਿਰ 'ਚ ਤੁਸੀਂ ਦੇਖ ਸਕਦੇ ਹੋ, ਬਠਿੰਡੇ ਸ਼ਹਿਰ ਸਭ ਤੋਂ ਜ਼ਿਆਦਾ ਭੀੜ ਇੱਥੇ ਆ। ਤੇ ਬਾਈ ਨੇ ਉਦੋਂ ਆਪਾਂ ਆਟੋ ਲੈਣੇ ਆ। ਕਿੱਥੇ ਜਾਣਾ? ਪ੍ਰੈਗਮਾ ਹਸਪੀਟਲ। ਹਾਂਜੀ।
ਲੈ ਜਾਂਗੇ, ਬੈਠੋ।
ਓਕੇ।
80 ਰੁਪਏ।
ਕਿੰਨੇ ਲੱਗਦੇ?
ਉਹ ਲੱਗੇ ਪਹਿਲੇ ਸਾਹਮਣੇ।
ਕਿੰਨੇ ਲੱਗਦੇ ਉੱਥੇ ਕਿਰਾਇਆ?
ਉਹ 1500 ਹੀ ਲੈ ਕੇ ਜਾਂਦੇ ਵੀਰੇ, ਮੈਂ ਤੁਹਾਨੂੰ ਦੋਨਾਂ ਲੈ ਕੇ ਜਾਊਂਗਾ।
ਚੱਲ ਫਿਰ ਉਧਰ। ਤੋਂ ਆਟੋ ਵਾਲੇ ਦੇਖ ਲਓ ਕੀ ਕਰ ਰਹੇ ਹਨ। ਵੈਸੇ ਆਪਾਂ ਨੂੰ ਹਸਪੀਟਲ ਜਾਂਦੇ ਇੱਥੋਂ 15-20 ਰੁਪਏ ਲੱਗਦੇ ਆ, ਤੇ ਬਟ ਆਟੋ ਵਾਲੇ ਜਿਹਨੂੰ ਪਤਾ ਵੀ ਨਵੇਂ ਆ, ਜਿਹਨੂੰ ਨਹੀਂ ਪਤਾ, ਉਹ 80 ਰੁਪਏ ਮੰਗੀ ਖੜਾ ਨਾ, 80 ਰੁਪਏ ਮੰਗਦੇ ਆ। ਤੇ ਇਸੇ ਕਰਕੇ ਮੈਂ ਕਹਿੰਦਾ ਵੀ ਵੇਖ ਲਓ ਆਟੋ ਵਾਲਾ ਆਹ ਹਾਲ ਆ ਨਾ ਸ਼ਹਿਰਾਂ 'ਚ, ਵੀ ਨਵਾਂ ਬੰਦਾ ਦੇਖ ਕੇ ਉਹ ਜ਼ਿਆਦਾ ਪੈਸੇ ਮੰਗਦੇ ਆ। ਇੱਦਾਂ ਨਹੀਂ ਕਰਨਾ ਚਾਹੀਦਾ ਹਨਾ, ਜਿੰਨੇ ਲੱਗਦੇ ਤੁਹਾਨੂੰ ਓਨੇ ਹੀ ਲੈਣੇ ਚਾਹੀਦੇ ਆ। ਬਾਕੀ ਯਾਰ ਤੁਹਾਡੀ ਕੀ ਵਿਚਾਰ ਇਸ ਬਾਰੇ ਜ਼ਰੂਰ ਦੱਸਿਓ। ਬਹੁਤ ਗਲਤ ਗੱਲ ਆ ਨਾ ਵੀ ਜਿਹੜਾ ਨਵਾਂ ਬੰਦਾ ਆ ਰਿਹਾ ਉਹ ਤੋਂ ਜ਼ਿਆਦਾ ਪੈਸੇ ਮੰਗ ਰਹੇ ਨੇ। ਚਲੋ ਬਾਕੀ ਦੇਖਦੇ ਆ ਇੱਥੇ ਆਪਣੇ ਕੋਲ ਕਿੰਨੇ ਆਟੋ ਵਾਲੇ ਲੈ ਰਹੇ ਤੇ ਕਿੰਨੇ ਜਾਂਦੇ ਆ। ਜੀ ਦੋਸਤੋ, ਫਾਈਨਲੀ ਅਸੀਂ ਪਹੁੰਚ ਚੁੱਕੇ ਹਾਂ ਪ੍ਰੈਗਮਾ ਮੈਡੀਕਲ ਇੰਸਟੀਚਿਊਟ, ਠੀਕ ਹੈ ਇੱਥੇ। ਤਾਂ ਹਾਂਜੀ ਦੋਸਤੋ, ਹੁਣ ਆਪਾਂ ਦੇਖਦੇ ਹਾਂ ਅੱਗੇ ਕੀ ਹੈ ਨਾ। ਕਾਫੀ ਜ਼ਿਆਦਾ ਦੇਖੋ ਤੁਸੀਂ ਵੱਡਾ ਹਸਪੀਟਲ ਹਨਾ। ਦੇਖਦੇ ਹਾਂ ਅੱਗੇ ਕੀ ਬਣਦਾ ਹਨਾ, ਜੋ ਵੀ ਹੋਇਆ ਤੁਹਾਨੂੰ ਦਿਖਾਉਣੇ ਆ ਨਾ। ਦੇਖੋ ਹੁਣ ਅੱਗੇ ਫੋਟੋਗ੍ਰਾਫੀ ਅਲਾਊਡ ਹੈ ਜਾਂ ਨਹੀਂ ਹੈਗੀ, ਉਹ ਤੁਹਾਨੂੰ ਆਪਾਂ ਦੱਸ ਦਾਂਗੇ। ਤੇ ਬਾਕੀ ਤੁਹਾਨੂੰ ਜਿੰਨਾ ਹੋਇਆ ਤੁਹਾਨੂੰ ਦਿਖਾਵਾਂ ਵਲੌਗ। ਦੇਖੋ ਕਿੰਨਾ ਕਿੰਨਾ ਸ਼ਾਨਦਾਰ ਹੈ ਨਾ ਲੋਕੇਸ਼ਨ, ਕਿੱਡੀ ਘੈਂਟ ਇੱਥੋਂ ਦੀ ਪਾਰਕਿੰਗ। ਹਾਂਜੀ ਦੋਸਤੋ, ਅਸੀਂ ਬਾਹਰ ਬੈਠੇ ਆ ਇੱਥੇ ਹਨਾ। ਤੇ ਦੇਖੋ ਇੱਥੇ ਜਿਹਨੂੰ ਫੋਨ ਲਾਉਣਾ ਅੰਦਰ, ਸਰ ਫੋਨ ਨਹੀਂ ਚੱਕ ਰਿਹਾ ਨਾ। ਤੇ ਉਸ ਤੋਂ ਬਾਅਦ ਅਸੀਂ ਅੰਦਰ ਐਂਟਰ ਕਰਦੇ 11 ਨੰਬਰ ਰੂਮ 'ਚ, ਉਹਨਾਂ ਦੱਸਿਆ ਸੀ ਪਹਿਲਾਂ। ਬਾਕੀ ਉਹਨਾਂ ਨਾਲ ਕਾਲ ਕਰਕੇ, ਉਹਨਾਂ ਨਾਲ ਗੱਲ ਕਰਕੇ ਫਿਰ ਆਪਾਂ ਅੰਦਰ ਜਾਂਦੇ ਹਾਂ। ਲੋਕੇਸ਼ਨ ਦੇਖੋ ਤੁਸੀਂ ਕਿੱਡੀ ਘੈਂਟ ਆ ਰਹੀ ਇੱਥੇ ਨਾ, ਬਹੁਤ ਸੋਹਣਾ ਲੱਗ ਰਿਹਾ ਮੈਨੂੰ ਨਾ, ਜ਼ਬਰਦਸਤ। ਇੱਥੇ ਆਪਾਂ ਘੈਂਟ ਘੈਂਟ ਵੀਡੀਓ ਸ਼ਾਰਟ ਕਰਾਂਗੇ, ਠੀਕ ਹੈ? ਕਰਾਂਗੇ ਨਾ? ਠੀਕ ਹੈ। ਤੇ ਆਪਣੇ ਇੰਸਟਾਗ੍ਰਾਮ ਤੇ ਅਕਾਊਂਟ ਤੁਹਾਡੇ ਪਾਵਾਂਗੇ ਆਪਾਂ ਵੀਡੀਓ ਸ਼ਾਰਟ, ਤੇ ਜਰੂਰ ਦੇਖਿਓ, ਬਹੁਤ ਸਾਰਾ ਪਿਆਰ ਦਿਓ।
ਹਾਂਜੀ ਦੋਸਤੋ, ਤੁਹਾਨੂੰ ਇੱਕ ਚੀਜ਼ ਦਿਖਾਉਂਦਾ ਆਪਾਂ ਇੱਥੇ। ਆਹ ਸ਼ੀਸ਼ੇ ਵੇਖੋ, ਆਟੋਮੈਟਿਕ ਖੁੱਲ੍ਹਦੇ ਇੱਥੋਂ ਦੇ ਸੈਂਸਰ ਨਾਲ। ਵਾਓ, ਬਹੁਤ ਘੈਂਟ ਹੈ ਨਾ ਲੋਕੇਸ਼ਨ ਇੱਥੋਂ ਦੀ, ਸਿਰਾ ਲੱਗੀ ਹੋਈ ਤੱਕ ਸਿਰਾ। ਹਾਂਜੀ ਦੋਸਤੋ, ਫਾਈਨਲੀ ਆਪਾਂ ਪਹੁੰਚ ਚੁੱਕੇ ਹਾਂ ਇਸ ਹਸਪੀਟਲ ਨਾਲ ਪ੍ਰੈਗਮਾ ਤੇ। ਬਹੁਤ ਵਧੀਆ ਨਾ, ਘੈਂਟ। ਮੈਂ ਪਹਿਲੀ ਵਾਰ ਆਇਆ ਇਸ ਜਗ੍ਹਾ ਤੇ, ਤੇ ਬਹੁਤ ਵਧੀਆ ਨਾ ਲੱਗਾ ਇਸ ਜਗ੍ਹਾ ਤੇ ਆ ਕੇ ਨਾ। ਬਹੁਤ ਵਧੀਆ ਸਫਾਈ ਆ ਨਾ, ਕਿਸੇ ਤਰ੍ਹਾਂ ਕਿੰਨਾ ਘੈਂਟ ਨਾ ਲੱਗਿਆ ਹੋਇਆ ਦੇਖ ਸਕਦੇ ਤੁਸੀਂ ਨਾ, ਬਹੁਤ ਵਧੀਆ। ਤੇ ਫਾਈਨਲੀ ਆਪਾਂ ਅੰਦਰ ਜਾਂਦੇ, ਉੱਥੇ ਜਾ ਕੇ ਮਿਲਦੇ ਹਾਂ, ਉੱਥੇ ਜਾ ਕੇ ਬਾਕੀ ਦਾ ਸਾਰਾ ਸਿਸਟਮ ਤੁਹਾਨੂੰ ਦਿਖਾਉਂਦੇ ਹਾਂ। ਦੇਖੋ ਕਿੱਦਾਂ ਘੈਂਟ ਆ। 11 ਨੰਬਰ ਨੂੰ ਸਾਹਿਲ ਚਾਵਲਾ, ਇਹ ਮੈਡੀਕਲ ਲੁਧਿਆਣਾ। ਮਿਲਣ ਦਾ ਸਮਾਂ 3 ਵਜੇ ਤੋਂ 4 ਵਜੇ। ਇਹ ਨਹੀਂ ਆਈ। ਤਾਂ ਹਾਂਜੀ ਦੋਸਤੋ, ਤੁਹਾਨੂੰ ਇੱਕ ਚੀਜ਼ ਦਿਖਾਉਣੀ ਆ। ਦੇਖੋ ਇੱਧਰ ਸ਼ੀਸ਼ੇ ਆ ਦੇਖੋ, ਇਹ ਆਪਣੇ ਆਪ ਸ਼ੀਸ਼ਾ ਖੁੱਲ੍ਹਦਾ, ਵੇਖ ਨੇੜੇ ਜਾਇਆ, ਉਹ ਦੇਖੋ ਖੁੱਲ੍ਹ ਗਿਆ ਨਾ, ਕੋਈ ਬਟਨ ਨੱਪਣ ਦੀ ਲੋੜ ਨਹੀਂ ਕੋਈ, ਆ ਵੀ ਆਪਣੇ ਆਪ ਖੁੱਲੂਗਾ। ਇਹ ਉਹ ਵੇਖੋ, ਸਾਡੇ ਪਿੰਡ ਇਹੋ ਜਿਹੇ ਸ਼ੀਸ਼ੇ ਹੁੰਦੇ, ਲੋਕਾਂ ਨੇ ਮੱਥਾ ਟੇਕ ਟੇਕ ਕਮਲੇ ਹੋ ਜਾਣਾ ਸੀ, ਹਨਾ। ਕਿ ਜੀਡੀ ਦੀ ਜੀਡੀ ਸਟਾਫ ਦੀ ਇੰਟਰਵਿਊ ਨੀਚੇ ਹੁੰਦੀ ਆ, ਆਪਾਂ ਉੱਧਰ ਚੱਲੇ ਆ, ਕਿਉਂਕਿ ਇੱਧਰ ਮੈਡਮ ਨੂੰ ਮਿਲਿਆ ਸੀ ਤੇ ਮੈਡਮ ਕਹਿੰਦੀ ਵੀ ਇੱਧਰ ਮਤਲਬ ਸਿਕਿਉਰਿਟੀ ਗਾਰਡ ਦੀ ਸੈਲਰੀ ਹੈਗੀ 9000 ਰੁਪਈਆ, ਤੇ ਬਾਕੀ ਤੁਸੀਂ ਥੱਲੇ ਨੀਚੇ ਜਾ ਕੇ ਪਤਾ ਕਰ ਲਓ ਜੀਡੀ ਸਟਾਫ 'ਚ ਉੱਥੇ ਕੀ ਸਿਸਟਮ ਨਾ। ਆਫਿਸ ਜਾਂਦੇ ਆ, ਬਾਅਦ 'ਚ ਪਤਾ ਕਰਦੇ ਆ ਕੀ ਪ੍ਰੋਸੀਜਰ ਆ, ਬਾਕੀ ਤੁਹਾਨੂੰ ਥੱਲੇ ਨੀਚੇ ਜਾ ਕੇ ਦੱਸਦੇ ਆ। ਰੁਕ ਜਾ।
ਕਿਵੇਂ ਬਾਈ, ਹੋ ਗਈ ਸਿਟੀ ਸਕੈਨ ਹੋ ਗਈ?
ਲਿਫਟ ਜਾ। ਆਪਾਂ ਚੱਲੇ ਆ ਲਿਫਟ ਰਾਹੀਂ ਬੇਸਮੈਂਟ 'ਚ। ਹਾਂਜੀ ਮੈਮ, ਹਾਂਜੀ, ਬੇਸਮੈਂਟ ਜਾਣਾ ਹੈਂ?
ਜੀ।
ਤੂੰ ਦੱਸ ਨਾ, ਮੈਨੂੰ ਨਹੀਂ ਪਤਾ। ਹੱਸਦੀ ਇੱਥੇ ਜਾ। ਹਾਂਜੀ, ਓਕੇ ਮੈਮ, thank you. ਤਾਂ ਫਾਈਨਲੀ ਦੋਸਤੋ, ਆਪਾਂ ਨੀਚੇ ਆ ਗਏ ਬੇਸਮੈਂਟ 'ਚ। ਕਿੱਧਰ? ਉਹ ਪਰਲੇ ਨੂੰ ਖੋਲ ਕਮਲ ਦੀ ਨਾ। ਇਹ ਵਾਕਈ ਸਹੀ ਕਿ ਕੁੜੀ ਨਾਲ ਕਮਲੀ ਵੀ ਨਹੀਂ ਹੋਣੀ ਚਾਹੀਦੀ। ਤੇ ਦੋਸਤੋ ਠੀਕ ਹੈ, ਵਧੀਆ ਹਸਪੀਟਲ ਬਹੁਤ ਵੱਡਾ ਇੱਥੋਂ ਦਾ ਨਾ, ਤੇ ਸਾਨੂੰ ਤਾਂ ਕਮਰਾ ਹੀ ਨਹੀਂ ਲੱਭ ਰਿਹਾ ਨਾ ਵੀ ਕਿੱਧਰ ਨੂੰ ਕਿੱਧਰ ਜਾਣਾ, ਪੁੱਛ ਪੁੱਛ ਕੇ ਕਮਲੇ ਹੋਏ ਪਏ ਆ। ਬਾਕੀ ਤੁਸੀਂ ਤਾਂ ਤੁਹਾਨੂੰ ਵਲੌਗ ਕਿੱਦਾਂ ਲੱਗ ਰਿਹਾ ਨਾ, ਪੂਰਾ ਵਲੌਗ ਤੁਹਾਨੂੰ ਦਿਖਾਵਾਂਗੇ। ਤੇ ਆਪਾਂ ਨੀਚੇ ਆ ਚੁੱਕੇ ਹਾਂ ਬੇਸਮੈਂਟ 'ਚ, ਇੱਥੋਂ ਪਤਾ ਕਰਦੇ ਹਾਂ ਸਾਰਾ। ਸਾਹਮਣੇ ਇਹ ਆ ਬਠਿੰਡੇ ਦਾ ਗੁਫਾ ਹੈ। ਵੇਖੋ ਕਿੱਡੇ ਕਿੱਡੇ ਕਮਰੇ ਆ ਨਾ। ਗੇਟ ਨਹੀਂ ਖੁੱਲ੍ਹਦਾ, ਉਹਨੂੰ ਧੱਕੇ ਮਾਰਨ ਡਈ। ਪੁੱਛ ਲੈ ਮੈਮ ਨੂੰ। ਹਾਂ, ਐਡਮਿਨ ਏਰੀਆ ਹੈ ਮੈਮ। ਓਕੇ ਠੀਕ, thank you ma'am. ਬੁਲਾਉਂਗੇ ਆਪਾਂ। ਤੂੰ ਦੰਦ ਨਾ ਕੱਢ, ਮੇਰਾ ਹਾਸਾ ਨਾ ਕਰ। ਆਪਾਂ ਨੂੰ ਇੱਥੋਂ ਆਵਾਜ਼ ਵੱਜੂਗੀ, ਉਸ ਤੋਂ ਬਾਅਦ ਆਪਾਂ ਜਾਂਦੇ ਹਾਂ। ਹਾਂਜੀ ਦੋਸਤੋ, ਆ ਦੇਖੋ ਤੁਸੀਂ ਹਸਪੀਟਲ ਕਿੱਡਾ ਘੈਂਟ ਬਣਿਆ ਹੋਇਆ ਪਿਆ ਇੱਕਦਮ, ਕਿੰਨਾ ਜ਼ਬਰਦਸਤ ਹੈ ਨਾ। ਕਿੱਧਰ ਗਈ ਚਲੀ ਮੈਡਮ?
ਇੱਧਰ ਆ ਗਏ ਸ਼ੀਸ਼ੇ, ਦੇਖੋ ਆਪਣੇ ਆਪ ਖੁੱਲਣਗੇ। ਆਵੇ ਆਹ ਸ਼ੀਸ਼ੇ, ਆ ਵੀ ਆਪਣੇ ਆਪ ਖੁੱਲੂ, ਇਹ ਆ ਖੁੱਲ ਗਏ। ਸਹੀ ਆ। ਇਹੀ ਸ਼ੀਸ਼ੇ ਸਾਡੇ ਪਿੰਡ ਹੁੰਦੇ ਤੇ ਲੋਕਾਂ ਨੇ ਮੱਥੇ ਟੇਕ ਟੇਕ ਕਮਲੇ ਹੋ ਜਾਣਾ ਹੈਗਾ। ਤਾਂ ਹਾਂਜੀ ਦੋਸਤੋ, ਮੈਡਮ ਨਾਲ ਗੱਲ ਕੀਤੀ ਕਿਉਂਕਿ ਅੰਦਰ ਤੁਹਾਨੂੰ ਦਿਖਾ ਨਹੀਂ ਸਕੇ ਬਾਕੀ, ਹਨਾ। ਤੇ ਹੁਣ ਆਪਾਂ ਨੂੰ ਮਤਲਬ ਸਿਸਟਮ ਨਾ ਆਪਾਂ ਰਿਜ਼ਿਊਮ ਦੇ ਜਾਂਦਾ ਆ, ਹਨਾ, ਤੇ ਆਪਣਾ ਸਿਸਟਮ ਪੈਂਡਿੰਗ 'ਚ ਹੈਗਾ ਆ। ਤੇ ਬਾਕੀ ਉਹ ਤਾਂ ਆਪਾਂ ਨੂੰ ਦੱਸਣਗੇ ਕਾਲ ਕਰਕੇ ਨਾ, ਤੇ ਉਸ ਤੋਂ ਬਾਅਦ ਦੇਖਦੇ ਆ ਕੀ ਬਣਦਾ। ਵਾਹਿਗੁਰੂ ਮਿਹਰ ਕਰੇ, ਚਲੋ ਸਿਸਟਮ ਸਾਰਾ ਸੈੱਟ ਆ ਜੇ। ਬਾਕੀ ਹੁਣ ਆਪਾਂ ਵੀਡੀਓ ਵੂਡੀਓ ਬਣਾਉਣੇ ਇੱਥੇ, ਬਣਾਉਣੀ ਆ ਨਾ, ਹੈਂ? ਵੀਡੀਓ ਵੂਡੀਓ ਬਣਾਉਣੇ ਆ, ਉਹ ਵੀ ਤੁਹਾਨੂੰ ਦਿਖਾਵਾਂਗੇ ਆਪਾਂ ਇੰਸਟਾਗ੍ਰਾਮ ਤੇ ਸ਼ਾਰਟ ਵੀਡੀਓ ਬਣਾਉਣੇ ਕੋਈ। ਤੇ ਲੋਕੇਸ਼ਨ ਬਹੁਤ ਘੈਂਟ ਇੱਥੋਂ ਦੀ ਨਾ। ਤੇ ਉਸ ਤੋਂ ਬਾਅਦ ਹੁਣ ਆਪਾਂ ਉੱਥੇ ਹੋਰ ਕਿੱਥੇ ਜਾਣਾ ਸੀਗਾ? ਨਹੀਂ, ਉਹ ਕਹਿੰਦੇ ਕਿਹੜੇ ਮਾਲ 'ਚ ਪਤਾ ਕਰਨਾ ਸੀ ਕੰਮ ਦਾ? ਹੈਂ? ਡੀ ਮਾਰਟ 'ਚ। ਹਾਂ, ਦੇਖਦੇ ਆ, ਡੀ ਮਾਰਟ 'ਚ ਦੇਖਦੇ ਆ ਜੇ ਮਤਲਬ ਹੁਣ ਸਾਡੇ ਕੋਲ ਟਾਈਮ ਕਿੰਨਾ ਹੋ ਗਿਆ? ਕੀ ਟਾਈਮ ਹੋਇਆ? 1 ਵੱਜ ਗਿਆ, ਟਾਈਮ ਵੀ ਥੋੜ੍ਹਾ ਆਪਣੇ ਕੋਲ ਨਾ, ਤੇ ਵਾਪਸ ਪਿੰਡ ਵੀ ਜਾਣਾ ਆ। ਤੇ ਵੇਖਦੇ ਆ ਜੇ ਟਾਈਮ ਹੋਇਆ ਤਾਂ ਆਪਾਂ ਡੀ ਮਾਰਟ ਜਾਵਾਂਗੇ, ਉੱਥੇ ਪਤਾ ਕਰਕੇ ਨਾ, ਤੇ ਫਿਰ ਦੇਖਦੇ ਆ ਉੱਥੇ ਕੀ ਸਿਸਟਮ ਆ। ਤੇ ਬਾਕੀ ਉਸ ਤੋਂ ਪਹਿਲਾਂ ਆਪਾਂ ਵੀਡੀਓ ਸ਼ੂਟ ਕਰਦੇ ਆ, ਬਾਕੀ ਦਾ ਵਲੌਗ ਤੁਹਾਨੂੰ ਦਿਖਾਉਣੇ ਆ ਥੋੜ੍ਹੇ ਬ੍ਰੇਕ ਤੋਂ ਬਾਅਦ। ਤਾਂ ਹਾਂਜੀ ਦੋਸਤੋ, ਵੀਡੀਓ ਅਸੀਂ ਬਣਾ ਲਈ, ਹੁਣ ਅਸੀਂ ਰੋਡ ਕ੍ਰਾਸ ਕਰਨ ਲੱਗੇ ਆ। ਚਲੀਏ, ਚੱਲ ਆਏ। ਤਾਂ ਕੁਝ ਖਾਣੇ ਆ, ਭੁੱਖ ਬਹੁਤ ਲੱਗੀ ਖੜੀ ਆ ਨਾ। ਚਲੋ ਉਧਰੋਂ ਜੋ ਆ ਸਾਡਾ ਪ੍ਰੈਗਮਾ ਹਸਪੀਟਲ ਤੁਹਾਨੂੰ ਦਿਖਾਉਣਾ। ਤਾਂ ਹਾਂਜੀ ਦੋਸਤੋ, ਆਪਾਂ ਕੁਝ ਖਾਣੇ ਆ, ਭੁੱਖ ਬਹੁਤ ਲੱਗੀ ਆ। ਤੇ ਆਪਾਂ ਆ ਗਏ ਬੱਸ ਸਟੈਂਡ ਕੋਲੇ, ਕਿਉਂਕਿ ਇਹ ਤਾਂ ਫਰੂਟ ਫਰਾਟ ਵਾਲਾ, ਕੋਈ ਖਾਣ ਨੂੰ ਦੇਖ।
खाते में अंदर नहीं लेके आने को।
ਹਾਂਜੀ ਦੋਸਤੋ, ਆਪਾਂ ਆ ਚੁੱਕੇ ਹਾਂ ਬਾਜ਼ਾਰ 'ਚ। ਹੁਣ ਆਪਾਂ ਸਮੋਸੇ ਸਮੂਸੇ ਖਾ ਲਏ ਆ ਤੇ ਹੁਣ ਅਸੀਂ ਚੱਲੇ ਆ ਇੱਧਰ ਘੁੰਮਣ। ਕਿਹੜੀ ਕਿਹੜੀ ਜਗ੍ਹਾ ਜਾਣਾ ਆਪਾਂ? ਮੁਬਾਰਕ ਸਾਹਿਬ ਕਿਲ੍ਹਾ, ਉੱਧਰ ਜਾ ਰਹੇ ਆ। ਤੇ ਉਮੀਦ ਕਰਾਂਗਾ ਤੁਹਾਨੂੰ ਪਸੰਦ ਆਊਗਾ ਨਾ, ਕਿਉਂਕਿ ਫ੍ਰੀ ਸੀ, ਆਪਾਂ ਪਿੰਡ ਨੂੰ ਵੀ ਜਾਣਾ ਹੈ। ਤੇ ਦੂਜੇ ਸਾਈਡ ਆਪਾਂ ਨੂੰ ਜਾਣਗੇ ਜਾਏਗਾ ਜਿਹੜਾ ਮੁਬਾਰਕ ਸਾਹਿਬ ਕਿਲ੍ਹਾ, ਕਹਿੰਦੇ ਕਿ ਬਹੁਤ ਵਧੀਆ ਹੈ, ਸੋਹਣਾ। ਮੈਂ ਚੱਲ ਦੇਖ ਹੁਣ ਵੀਡੀਓ ਵੀਡੀਓ ਸ਼ੂਟ ਕਰਾਂਗੇ, ਤੁਹਾਨੂੰ ਵੀ ਦਿਖਾਉਣੇ ਆਪਾਂ। ਕੀ ਆ? ਅੱਛਾ, ਗੁਰਦੁਆਰਾ, ਮੈਂ ਕਿਹਾ ਕਿਲ੍ਹਾ, ਕਿੱਥੋਂ ਵਾਲਾ ਕਿਲ੍ਹਾ? ਅੱਛਾ, ਬਾਬੇ ਦੀ ਜਗ੍ਹਾ ਨਾ। ਚਲੋ ਘੁੰਮ ਫਿਰ ਕੇ ਆਉਣੇ, ਤੁਹਾਨੂੰ ਵੀ ਦਿਖਾਉਣੇ ਆ। ਤੇ ਵਲੌਗ ਨੂੰ ਫੁੱਲ ਵਾਚ ਕਰਿਓ। ਤਾਂ ਹਾਂਜੀ ਦੋਸਤੋ, ਆਪਾਂ ਪਹੁੰਚ ਚੁੱਕੇ ਆ। ਵੇਖ ਲਓ, ਤੁਸੀਂ ਦੇਖ ਸਕਦੇ ਹੋ ਕਿੱਡੀ ਘੈਂਟ ਲੋਕੇਸ਼ਨ ਆ, ਇੱਥੇ ਬਹੁਤ ਲੋਕ ਆਉਂਦੇ ਆ। ਆਪਾਂ ਅੰਦਰੋਂ ਤੁਹਾਨੂੰ ਉੱਪਰੋਂ ਦਿਖਾਉਣੇ, ਮੈਂ ਤਾਂ ਪਹਿਲੀ ਵਾਰ ਆਇਆ, ਫਸਟ ਟਾਈਮ, ਤੇ ਮੈਂ ਵੀ ਨਹੀਂ ਦੇਖਿਆ ਅੰਦਰੋਂ ਕਿੱਦਾਂ ਦਾ, ਕਿੱਦਾਂ ਦਾ ਨਹੀਂ, ਤੇ ਤੁਹਾਨੂੰ ਦਿਖਾਉਣੇ ਆਪਾਂ। ਇੱਧਰ ਪਾਰਕਿੰਗ ਆ। ਵਾਹ, ਕਬੂਤਰ ਦਿਖਾਉਣੇ ਤੁਹਾਨੂੰ, ਵੇਖ ਕਿੱਦਾਂ ਬੈਠੇ ਉੱਤੇ। ਇਹ ਸਾਰੇ ਕਬੂਤਰ ਹੀ ਨੇ, ਲੱਗਦਾ ਨਾ ਮੋਰੇ ਆ, ਮੋਰੇ ਨਹੀਂ ਆ, ਇਹ ਕਬੂਤਰ ਨੇ ਸਾਰੇ। ਵਾਹ, ਇਹ ਕਿਲੇ ਵਾਂਗੂ ਹੀ ਆ ਨਾ।
ਵਾਹ। ਹਾਂਜੀ ਦੋਸਤੋ, ਦੇਖੋ ਕਿੱਦਾਂ ਕਿਲ੍ਹੇ ਨੂੰ ਬਣਿਆ, ਬਹੁਤ ਘੈਂਟ ਜਗ੍ਹਾ। ਪਹਿਲੀ ਵਾਰ ਆਇਆ ਇਸ ਜਗ੍ਹਾ ਤੇ, ਬਹੁਤ ਵਧੀਆ ਆ ਨਾ। ਵਾਹ, ਪਾਰਕ ਇੱਧਰਲੀ ਸਾਈਡ। ਇੱਧਰ ਕੀ ਹੈ? ਦਰਬਾਰ ਸਾਹਿਬ। ਇੱਧਰ ਜੋੜੇ ਜਮਾ ਜੋੜਾ ਘਰ ਆ। ਹਾਂਜੀ ਦੋਸਤੋ, ਆਪਾਂ ਉੱਪਰ ਜਾ ਰਹੇ ਹਾਂ ਮੱਥਾ ਟੇਕਣ। ਇੱਧਰ ਤੁਹਾਨੂੰ ਦਿਖਾਉਣ ਨੀਚੇ ਦਾ ਵਿਊ। ਹਾਂਜੀ ਦੋਸਤੋ, ਆਪਾਂ ਉੱਪਰ ਪਹੁੰਚ ਚੁੱਕੇ ਹਾਂ। ਤੁਹਾਨੂੰ ਦਿਖਾਉਣਾ ਇੱਥੋਂ ਦਾ ਵਿਊ। ਬਹੁਤ ਘੈਂਟ ਲੋਕੇਸ਼ਨ ਇੱਥੋਂ ਦੀ ਹੈ ਨਾ। ਮੈਨੂੰ ਯਕੀਨ ਨਹੀਂ ਹੋ ਰਿਹਾ ਮੈਂ ਇਸ ਜਗ੍ਹਾ ਤੇ ਆਇਆ ਹਾਂ ਨਾ। ਚਲੋ ਵਧੀਆ ਹਨਾ, ਮਨਿੰਦਰ ਨੂੰ ਪਤਾ ਸੀ, ਉਹ ਲੈ ਕੇ ਆਈ ਆਪਾਂ ਨੂੰ ਹਨਾ ਵੀ ਘੈਂਟ ਜਗ੍ਹਾ ਹੈ ਜੀ। ਮੈਨੂੰ ਬਹੁਤ ਵਧੀਆ ਲੱਗੀ ਹੈ ਨਾ। ਇੱਥੇ ਨੂੰ ਮੱਥਾ ਟੇਕਦੇ ਹਾਂ। ਮੱਥਾ ਟੇਕਣ ਤੋਂ ਬਾਅਦ ਤੁਹਾਨੂੰ ਮਿਲਦਾ ਛੋਟੇ ਬ੍ਰੇਕ ਤੋਂ ਬਾਅਦ। ਹਾਂਜੀ ਦੋਸਤੋ, ਇਸ ਕਿਲ੍ਹੇ ਤੋਂ ਤੁਹਾਨੂੰ ਤੁਸੀਂ ਦੇਖ ਸਕਦੇ ਹੋ, ਪੂਰਾ ਬਠਿੰਡਾ ਦੀਂਹਦਾ ਇੱਥੋਂ। ਉਹ ਦੇਖੋ, ਪੂਰੇ ਬਠਿੰਡੇ ਦੀ ਲੋਕੇਸ਼ਨ ਇੱਥੋਂ ਆ ਰਹੀ ਹੈ। ਵਾਹ, ਬਹੁਤ ਖੁਸ਼ੀ ਹੋ ਰਹੀ ਹੈ ਨਾ, ਮੈਂ ਇਸ ਜਗ੍ਹਾ ਤੇ ਆਇਆ, ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਮੈਨੂੰ, ਬਹੁਤ ਦੇਖ ਕੇ ਬਹੁਤ ਵਧੀਆ ਲੱਗ ਰਿਹਾ ਨਾ ਕਿ ਕਿੱਦਾਂ ਸਾਰਾ ਬਠਿੰਡਾ ਆਪਾਂ ਇੱਥੋਂ ਦੇਖ ਸਕਦੇ ਹਾਂ ਇੱਕ ਜਗ੍ਹਾ ਤੋਂ, ਕਿਉਂਕਿ ਸ਼ਾਇਦ ਹੀ ਮੈਂ ਇਸ ਜਗ੍ਹਾ ਤੇ ਆਪ ਆਉਂਦਾ ਪਹਿਲਾਂ, ਸ਼ਾਇਦ ਆਉਂਦਾ ਵੀ ਪਤਾ ਨਹੀਂ ਲੇਟ ਆਉਂਦਾ, ਪਰ ਐਤਕੀ ਮੈਨੂੰ ਆ ਕੇ ਬਹੁਤ ਖੁਸ਼ੀ ਹੋਈ ਮੈਂ ਆਇਆ। ਤੁਸੀਂ ਵੀ ਇਸ ਜਗ੍ਹਾ ਤੇ ਆਏ ਹੋ ਬਠਿੰਡੇ, ਦੇਖੀ ਹੋਏ ਤੇ ਮੈਨੂੰ ਜ਼ਰੂਰ ਮੈਸੇਜ ਕਮੈਂਟ ਕਰਿਓ। ਤਾਂ ਹਾਂਜੀ ਦੋਸਤੋ, ਤੁਹਾਨੂੰ ਕਿੱਦਾਂ ਲੱਗਾ ਇਹ ਕਿਲ੍ਹਾ ਹਨਾ? ਤੇ ਮੈਨੂੰ ਇਹਦੇ ਇਤਿਹਾਸ ਬਾਰੇ ਤਾਂ ਨਹੀਂ ਪਤਾ ਕਿਉਂਕਿ ਮੈਂ ਫਸਟ ਟਾਈਮ ਆਇਆ। ਜੇ ਤੁਹਾਨੂੰ ਇਸ ਬਾਰੇ ਪਤਾ ਤਾਂ ਜ਼ਰੂਰ ਮੈਨੂੰ ਦੱਸਿਓ ਨਾ ਕਮੈਂਟ ਕਰਕੇ ਵੀ ਕੀ ਇਹਦਾ ਕੀ ਇਤਿਹਾਸ ਇਸ ਕਿਲ੍ਹੇ ਦਾ ਹਨਾ। ਤੇ ਬਾਕੀ ਆਪਾਂ ਨੀਚੇ ਜਾਣੇ, ਨੀਚੇ ਕਰਦੇ ਹਾਂ ਆਪਾਂ ਵੀਡੀਓ ਸ਼ੂਟ ਤੇ ਫੋਟੋ ਵਗੈਰਾ ਬਣਾਉਣੇ ਆ। ਇੱਧਰ ਪਾਰਕ ਹੈ ਸਾਰੀ।
ਫਿਰ ਕਦੇ ਆਏ ਤਾਂ ਜ਼ਰੂਰ ਇੱਥੇ ਹੋ ਕੇ ਜਾਣਾ ਮੈਂ ਜ਼ਰੂਰ, ਕਿਉਂਕਿ ਮੈਨੂੰ ਬਹੁਤ ਘੈਂਟ ਜਗ੍ਹਾ ਲੱਗੀ ਆ ਵਾਲੀ, ਬਹੁਤ ਜ਼ਿਆਦਾ। ਤਾਂ ਜੀ ਤੁਹਾਨੂੰ ਇੱਕ ਚੀਜ਼ ਦਿਖਾਉਣੀ, ਉਹ ਦੇਖੋ, ਉਹ ਲੱਲੂ ਰਾਮ ਕੱਲਾ ਦੋ ਸਾਂਭੀ ਬੈਠਾ, ਸਾਡੇ ਵਰਗੇ ਇੱਧਰ ਵੇਖ ਸਿੰਗਲ ਤੁਰੇ ਫਿਰਦੇ। ਤਾਂ ਹਾਂਜੀ ਦੋਸਤੋ, ਆਪਾਂ ਘੁੰਮ ਲਿਆ ਸਾਰਾ ਕਿਲ੍ਹਾ ਹਨਾ, ਬਹੁਤ ਵਧੀਆ ਆਨੰਦ ਆਇਆ ਹਨਾ। ਫੋਟੋ ਫੋਟੋ ਖਿੱਚੀਆਂ, ਵੀਡੀਓ ਸਾਰੀਆਂ ਬਣਾਈਆਂ ਆ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਸਾਰੀਆਂ। ਤੇ ਹੁਣ ਆਪਾਂ ਜਾ ਰਹੇ ਹਾਂ ਪਿੰਡ ਵਾਪਸੀ, ਕਿਉਂਕਿ ਟਾਈਮ ਬਹੁਤ ਹੋ ਗਿਆ, ਬੱਸ ਸਾਡੀ ਲੰਘ ਜਾਣੀ ਆ। ਤੇ ਚੱਲਦੇ ਚੱਲਦੇ ਵਲੌਗ ਨੂੰ ਵੀ ਸ਼ੇਅਰ ਕਰ ਦਿਓ। ਤਾਂ ਹਾਂਜੀ ਦੋਸਤੋ, ਆਪਾਂ ਪਹੁੰਚ ਚੁੱਕੇ ਹਾਂ ਬੱਸ ਸਟੈਂਡ, ਤੁਹਾਨੂੰ ਪਤਾ ਹੀ ਆ। ਤੇ ਇੱਥੋਂ ਆਪਾਂ ਲਾਵਾਂਗੇ ਬੱਸ ਆਪਣੇ ਸ਼੍ਰੀ ਮੁਕਤਸਰ ਸਾਹਿਬ ਦੀ। ਦੇਖਦੇ ਹਾਂ ਆਪਾਂ ਕਿਹੜੀ ਬੱਸ ਮਿਲਦੀ ਆਪਾਂ ਨੂੰ। ਵਲੌਗ ਅਜੇ ਖਤਮ ਨਹੀਂ ਹੋਇਆ, ਜੇ ਆਪਾਂ ਪਿੰਡ ਜਾਣਾ, ਤੁਹਾਨੂੰ ਬਹੁਤ ਕੁਝ ਦਿਖਾਉਣਾ ਅਜੇ ਆਪਾਂ। ਬਾਕੀ ਤੁਸੀਂ ਜਾਣਦੇ ਹੀ ਹੋ। ਤੇ ਤਾਂ ਹਾਂਜੀ ਦੋਸਤੋ, ਬੱਸ ਤੇ ਇਸ ਤੋਂ ਬਾਅਦ ਆਪਾਂ ਮੁਕਤਸਰ ਪਹੁੰਚਣ ਵਾਲੇ ਹਾਂ। ਮੁਕਤਸਰ ਪਹੁੰਚਣ ਵਾਲੇ ਆਪਾਂ ਤੇ ਉਸ ਤੋਂ ਬੱਸ ਲਾਵਾਂਗੇ ਪਿੰਡ ਵਾਲੀ। ਤੇ ਬੱਸ 'ਚ ਪਹਿਲਾਂ ਬਹੁਤ ਭੀੜ ਸੀ, ਜੇ ਖੜ੍ਹ ਕੇ ਆਏ, ਹੁਣ ਸੀਟ ਮਿਲੀ ਆਪਾਂ ਨੂੰ। ਬਾਕੀ ਤੁਸੀਂ ਦੱਸੋ ਤੁਹਾਨੂੰ ਕਿੱਦਾਂ ਲੱਗ ਰਿਹਾ। ਤੇ ਮੁਕਤਸਰ ਪਹੁੰਚ ਕੇ ਬਾਕੀ ਤੁਹਾਨੂੰ ਵੀਡੀਓ ਦਿਖਾਉਣੇ ਆਪਾਂ ਕਦੋਂ ਪਹੁੰਚਦੇ ਕਦੋਂ ਨਹੀਂ। ਆਪਣੀਆਂ ਮੇਰੇ ਪਿੰਡ ਨੂੰ ਬੱਸ ਜਾਂਦੀ ਆ ਉਹ ਪਰਲੀ ਸਾਈਡ ਤੋਂ, ਤੇ ਉਧਰ ਚੱਲਦੇ ਆ ਆਪਾਂ। ਪਰਲੀ ਸਾਈਡ ਜਾ ਕੇ ਉਧਰ ਦੇਖਦੇ ਆ ਬੱਸ ਲੱਗੀ ਹੋਊਗੀ, ਪੰਜਾਬ ਰੋਡਵੇਜ਼ ਐਂਡ ਵਾਲੀ ਬੱਸ ਹੀ ਆਪਣੀ। ਬਾਏ। ਤਾਂ ਹਾਂਜੀ ਦੋਸਤੋ, ਆਪਾਂ ਪਹੁੰਚ ਚੁੱਕੇ ਹਾਂ ਪਿੰਡ ਭਾਗਸਰ। ਇਸ ਤੋਂ ਅਗਾਂਹ ਆਪਾਂ ਜਾਵਾਂਗੇ ਪਿੰਡ ਆਪਣੇ। ਹਨੇਰਾ ਕਾਫੀ ਜ਼ਿਆਦਾ ਹੋ ਗਿਆ ਹਨਾ, ਤੇ ਬਾਕੀ ਦਾ ਵਲੌਗ ਤੁਹਾਨੂੰ ਪਤਾ ਹੀ ਆ, ਪਿੰਡ ਜਾ ਕੇ ਤੁਹਾਨੂੰ ਦਿਖਾਉਣੇ ਆ। ਫੋਨ ਵੀ ਮੇਰਾ ਆਫ ਹੋਣ ਵਾਲਾ ਆ, ਤੇ ਪਿੰਡ ਪਹੁੰਚਦਾ ਹਨੇਰਾ ਹੋ ਜਾਣਾ ਆਪਾਂ ਨੂੰ। ਤੇ ਠੀਕ ਆ, ਮਿਲਦੇ ਆ ਫਿਰ ਨੈਕਸਟ ਵਲੌਗ ਦੇ ਨਾਲ ਬਹੁਤ ਜਲਦੀ। ਘਰ ਪਹੁੰਚ ਕੇ, ਲੇਟ ਬਹੁਤ ਹੋ ਗਏ ਆ। ਤੇ ਬਾਕੀ ਮਿਲਦੇ ਆ ਨੈਕਸਟ। ਤੁਹਾਨੂੰ ਦੱਸਿਓ ਤੁਹਾਨੂੰ ਵਲੌਗ ਕਿੱਦਾਂ ਦਾ ਲੱਗਾ। ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰਿਓ ਸਬਸਕ੍ਰਾਈਬ ਤੇ ਬੈਲ ਆਈਕਨ ਔਨ ਕਰਨਾ ਬਿਲਕੁਲ ਵੀ ਨਹੀਂ ਭੁੱਲਣਾ। ਬਾਕੀ ਮਿਲਦੇ ਆ ਨੈਕਸਟ ਵਲੌਗ ਦੇ ਨਾਲ ਬਹੁਤ ਜਲਦੀ।